ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਅੱਜ 30 ਦਸੰਬਰ ਨੂੰ ਜੋ Punjab bandh ਦਾ ਸੱਦਾ ਦਿੱਤਾ ਗਿਆ ਹੈ ਤੇ Punjab bandh ਦੇ ਸੱਦੇ ਨੂੰ ਜਿੱਥੇ ਭਰਪੂਰ ਸਮਰਥਨ ਮਿਲ ਰਿਹਾ, ਉੱਥੇ ਹੀ ਗੱਲ ਕੀਤੀ ਜਾਵੇ ਤਾਂ ਸਥਾਨਕ ਲੋਕ ਵੀ ਜਿਹੜੇ ਨੇ ਇਸ ਧਰਨੇ ਦੇ ਵਿੱਚ ਲੋਕਾਂ ਦਾ ਜਿਹੜਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਈਏ ਕਿ ਇਹ ਘਨੌਰ ਪਟਿਆਲਾ ਜਿਹੜਾ ਰੋਡ ਹੈ ਉਸ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਤਰਫ ਜੋ ਗੱਲ ਕੀਤੀ ਜਾਵੇ ਤਾਂ ਕਿਸਾਨ ਜਿਹੜੇ ਨੇ ਬੈਠੇ ਨੇ, ਉੱਥੇ ਮਹਿਲਾ ਕਿਸਾਨ ਵੀ ਜਿਹੜੇ ਨੇ ਇਹ ਧਰਨੇ ਦੇ ਵਿੱਚ ਡਟੇ ਹੋਏ ਨੇ। ਤੇ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਦੂਜੀ ਤਰਫ ਜਿਹੜੇ ਨੇ ਐਮਰਜੈਂਸੀ ਵਾਹਨ ਨੇ ਉਹਨਾਂ ਨੂੰ ਫਿਲਹਾਲ ਹਲੇ ਛੂਟ ਦਿੱਤੀ ਗਈ ਹੈ। ਜਿਸ ਤਰ੍ਹਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂ ਜਿਹੜੇ ਨੇ ਸਟੇਜ ਦੇ ਉੱਪਰੋਂ ਜਾਂ ਵੀਡੀਓ ਦੇ ਜ਼ਰੀਏ ਜਿਹੜੀ ਅਪੀਲ ਕਰਦੇ ਹੋਏ ਲੋਕਾਂ ਨੂੰ ਨਜ਼ਰ ਆ ਰਹੇ ਸਨ ਕਿ ਜੋ ਏਅਰਪੋਰਟ ਤੇ ਜਾਣਾ ਚਾਹੁੰਦੇ ਨੇ ਜਾਂ ਫਿਰ ਜੋ ਬਰਾਤ ਦੇ ਵਿੱਚ ਹੋਣ ਜਾਂ ਫਿਰ ਕੋਈ ਐਮਰਜੈਂਸੀ ਸੇਵਾਵਾਂ ਹੋਣ, ਉਹਨਾਂ ਨੂੰ ਬਹਾਲ ਰੱਖਿਆ ਜਾਵੇਗਾ। ਜੋ ਬਾਕੀ ਜੋ ਯੂਨੀਵਰਸਿਟੀ, ਫੈਕਟਰੀ ਹੋਣ ਜਾਂ ਫਿਰ ਹੋਰ ਦੂਜੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਪੂਰਨ ਤੌਰ ਦੇ ਉੱਪਰ ਜੋ ਬੰਦ ਕੀਤਾ ਜਾਵੇਗਾ। ਮੇਰੇ ਨਾਲ ਮਹਿਲਾ ਕਿਸਾਨ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ?
ਸਰਬਜੀਤ ਕੌਰ।
ਕਿੱਥੋਂ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਪਿੰਡ ਸੰਧਾਰਸੀ ਤੋਂ। ਹਾਂਜੀ।
ਜਿਸ ਤਰ੍ਹਾਂ ਅੱਜ ਜਿਹੜਾ Punjab bandh ਦਾ ਸੱਦਾ ਹੈ, ਤੁਸੀਂ ਵੀ ਇੱਥੇ ਪਹੁੰਚੇ ਹੋ, ਕੀ ਕਹਿਣਾ?
ਹਾਂਜੀ, ਅਸੀਂ ਡੱਲੇਵਾਲ ਦੇ ਨਾਲ ਆ। ਜਿਵੇਂ ਸਾਨੂੰ ਕਿਸਾਨਾਂ ਦੇ ਉੱਪਰ ਤੋਂ ਕਾਲ ਆਈ ਆ, ਅਸੀਂ ਸਾਰੇ ਇੱਥੇ ਧਰਨਾ ਲਾ ਕੇ ਬੈਠੇ ਨੇ ਤੇ ਬਾਕੀ ਜਿਹੜੀਆਂ ਸਵਾਰੀਆਂ ਵੀ ਉਤਰੀਆਂ ਹੋਈਆਂ ਨੇ, ਅਸੀਂ ਸਭ ਨੂੰ ਚਾਹ ਪਾਣੀ ਵੀ ਦੇ ਨਹੀਂ ਵੀ ਸਵਾਰੀਆਂ ਪਰੇਸ਼ਾਨ ਜ਼ਰੂਰ ਹੋ ਰਹੀਆਂ ਨੇ, ਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਵੀ ਕਿੰਨੇ ਦਿਨ ਹੋ ਗਏ ਪਹਿਲਾਂ ਕਿਸਾਨਾਂ ਨੇ ਕਾਲ ਦਿੱਤੀ ਹੋਈ ਆ, ਇਹ ਅੱਜ ਤਾਂ ਦਿੱਤੀ ਨਹੀਂ। ਇਸ ਕਰਕੇ ਅਸੀਂ ਡੱਲੇਵਾਲ ਦੇ ਨਾਲ ਆ ਜੀ ਅਸੀਂ, ਕਿਉਂਕਿ ਉਹ ਤਾਂ ਬਿਲਕੁਲ ਸਾਡੇ ਬਾਪੂ ਜੀ, ਤੁਹਾਨੂੰ ਵੀ ਪਤਾ ਵੀ ਉਹਨਾਂ ਦਾ ਕੀ ਹਾਲ ਆ। ਹਾਂਜੀ।
ਜਿਸ ਤਰ੍ਹਾਂ ਧਰਨਾ ਜਿਹੜਾ ਤੁਸੀਂ ਇੱਥੇ ਬੈਠੇ ਹੋ, ਠੰਡ ਵੀ ਕਾਫੀ ਹੋ ਚੁੱਕੀ ਹੈ, ਫਿਰ ਜਿਵੇਂ ਹੁਣ ਤੁਸੀਂ ਇੱਥੇ ਲੋਕ ਵੀ ਬੈਠੇ ਨੇ, ਕਾਫੀ ਕਾਫੀ ਪਰੇਸ਼ਾਨੀਆਂ ਵੀ ਲੋਕਾਂ ਨੂੰ ਆਉਂਦੀਆਂ ਨੇ ਉਹਨਾਂ
ਹਾਂਜੀ, ਉਹ ਤਾਂ ਹੈ ਹੀ ਹੈ ਜੀ, ਪਰ ਹੁਣ ਕੀ ਕਰੀਏ? ਦੇਖੋ ਸਾਡੇ ਬਾਪੂ ਜੀ ਦਾ ਕੀ ਹਾਲ ਆ, ਉਹਨਾਂ ਨੇ ਤਾਂ ਇੱਕ ਮਹੀਨੇ ਤੋਂ ਕੁਛ ਖਾਇਆ ਪੀਆ ਵੀ ਨਹੀਂ। ਅਸੀਂ ਤਾਂ ਚਲੋ ਖਾ ਪੀ ਵੀ ਰਹੇ ਹਾਂ, ਇੱਥੇ ਆ ਰਹੇ ਨੇ। ਹਾਂਜੀ।
ਜਿਵੇਂ ਜੋ ਐਮਰਜੈਂਸੀ ਵਾਹਨ ਨੇ ਉਹਨਾਂ ਨੂੰ ਕੱਢ ਰਹੇ ਹੋ?
ਹਾਂਜੀ, ਐਮਰਜੈਂਸੀ ਵਾਹਨ ਨੂੰ ਕੱਢ ਰਹੇ ਨੇ, ਜਿਵੇਂ ਐਂਬੂਲੈਂਸ ਵਗੈਰਾ ਉਹਨਾਂ ਨੂੰ ਵੀ ਕੱਢ ਰਹੇ ਨੇ, ਜਿਵੇਂ ਜਿਹੜੇ ਏਅਰਪੋਰਟ 'ਤੇ ਜਾ ਰਹੇ ਨੇ ਉਹਨਾਂ ਨੂੰ ਵੀ। ਵੈਸੇ ਅਸੀਂ ਕਿਸੇ ਨੂੰ ਦਿੱਕਤ ਨਹੀਂ। ਹਾਂ, ਬਾਕੀ ਜਿਹੜੇ ਡੇਲੀ ਅਪ ਡਾਊਨ ਕਰ ਰਹੇ ਨੇ ਉਹਨਾਂ ਨੂੰ ਤਾਂ ਪਤਾ ਹੀ ਸੀ ਪਹਿਲਾਂ ਵੀ ਕਾਲ ਦਿੱਤੀ ਹੋਈ ਆ, ਉਹਨਾਂ ਨੇ ਰੋਕ ਰਹੇ ਆ, ਸਿਰਫ ਐਮਰਜੈਂਸੀ ਨੂੰ ਅਸੀਂ ਕੱਢ ਰਹੇ ਹਾਂ, ਕੋਈ ਸਾਨੂੰ ਮਤਲਬ ਕਿ ਕਿਸੇ ਨੂੰ ਅਸੀਂ ਦਿੱਕਤ ਨਹੀਂ ਦੇ ਰਹੇ।
ਜੀ।
ਹਾਂਜੀ।
ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜੋ ਨੇ ਮਹਿਲਾਵਾਂ ਜਿਹੜੀਆਂ ਨੇ ਇੱਥੇ ਬੈਠੀਆਂ ਹੋਈਆਂ ਨੇ। ਦੂਜੀ ਤਰਫ ਜਿਹੜੇ ਨੇ ਆਮ ਲੋਕ ਨੇ ਉਹ ਵੀ ਇਸ ਧਰਨੇ ਦੇ ਵਿੱਚ ਸਮਰਥਨ, ਚਾਹੇ ਵੱਡੇ ਹੋਣ ਜਾਂ ਫਿਰ ਬਜ਼ੁਰਗ ਹੋਣ, ਸਾਰੇ ਜਿਹੜੇ ਨੇ ਇਸ ਧਰਨੇ ਦੇ ਵਿੱਚ ਜੋ ਪਹੁੰਚੇ ਹੋਏ ਨੇ, ਸ਼ਾਮਲ ਹੋ ਰਹੇ ਨੇ, ਆਪਣਾ ਸਮਰਥਨ ਜਿਹੜਾ ਦੇ ਰਹੇ ਨੇ। ਤੇ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜੋ ਬਲਾਕ ਪ੍ਰਧਾਨ ਗੁਰਸੇਵਕ ਸਿੰਘ ਵੀ ਮੌਜੂਦ ਨੇ। ਗੁਰਸੇਵਕ ਜੀ, ਕਿਸ ਤਰ੍ਹਾਂ ਦਾ ਸਮਰਥਨ ਜਿਹੜਾ ਇਸ ਸਮੇਂ ਤੁਹਾਨੂੰ?
ਸਮਰਥਨ ਸਾਨੂੰ ਫੁੱਲ ਮਿਲਿਆ, ਬੀਬੀਆਂ ਭੈਣਾਂ ਸਾਰੇ ਵੀਰ ਭਾਈਆਂ ਦਾ ਸਮਰਥਨ ਸਾਨੂੰ ਫੁੱਲ ਏ। ਅਸੀਂ ਕੋਈ ਸੇਵਾ, ਕੋਈ ਗੱਡੀ ਆ ਜੇ ਇਹਨੂੰ ਨਹੀਂ ਰੋਕਦੇ ਜਿਹੜੀ ਇਸ ਤਰ੍ਹਾਂ ਦੀ ਏ, ਜੋ ਕੋਈ ਬਿਮਾਰ ਹੈ ਕੋਈ ਵੀ ਹੈ, ਸਾਰਿਆਂ ਨੂੰ ਲੰਘਣ ਦਿੰਦੇ ਹੈ। ਹੁਣ ਲੰਗਰ ਤਿਆਰ ਹੋ ਗਿਆ, ਪਹਿਲਾਂ ਚਾਹ ਲਿਆਉਣ ਦੇ ਸਾਰਿਆਂ ਨੂੰ ਚਾਹ ਪਿਲਾ ਦੇ, ਯਾਤਰੀਆਂ ਨੂੰ ਕੋਈ ਤੰਗ ਨਹੀਂ ਕਰਨਾ।
ਹੁਣ ਅਸੀਂ ਡਿਊਟੀ 'ਤੇ ਪੱਕੇ ਹਾਂ ਆਪਣਾ 4 ਵਜੇ ਤਾਈਂ, 4 ਵਜੇ ਦੇ ਬਾਅਦ ਅਸੀਂ ਖੋਲ੍ਹ ਦੂੰਗੇ। ਅਗਲਾ ਜਿੱਥੇ ਮਰਜ਼ੀ ਨੂੰ ਜਾਏ ਅਗਲਾ, ਉਸ ਜਗ੍ਹਾ ਤਾਈਂ ਅਸੀਂ ਬੰਦ ਰੱਖਣਾ, ਕੋਈ ਰੋਕਣਾ ਨਹੀਂ ਸਾਰੇ।
ਕਾਫੀ ਜਿਹੜੀ ਹੈ ਜਿਵੇਂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਵੀ ਕਾਫੀ ਗੰਭੀਰ ਹੋ ਚੁੱਕੀ ਹੈ, ਪਰੰਤੂ ਜਿਵੇਂ ਕਿ ਸੁਪਰੀਮ ਕੋਰਟ ਹੈ ਲਗਾਤਾਰ ਕਹਿ ਰਿਹਾ ਕਿ ਉਹਨਾਂ ਨੂੰ ਮੈਡੀਕਲ ਸੁਵਿਧਾਵਾਂ ਜਿਹੜੀਆਂ ਜੋ ਕਰਾਉਣ ਦੇ ਲਈ ਹਸਪਤਾਲ ਦੇ ਵਿੱਚ ਲੈ ਜਾਏ, ਪਰ ਕਿਸਾਨ ਜਿਹੜੇ ਨੇ ਆਪਣੇ ਉਸ 'ਤੇ ਕਿ ਜਿਹੜੇ ਡੱਲੇਵਾਲ ਸਾਹਿਬ ਉੱਥੇ ਹੀ ਰਹਿਣਗੇ। ਜਿਵੇਂ ਡੱਲੇਵਾਲ ਸਾਹਿਬ ਨੇ ਵੀ, ਕੀ ਤੁਹਾਨੂੰ ਲੱਗਦਾ ਕਿ ਉਹਨਾਂ ਦੀ ਸਿਹਤ ਲਈ ਉਹਨਾਂ ਨੂੰ ਹਸਪਤਾਲ?
ਡੱਲੇਵਾਲ ਚੜ੍ਹਦੀ ਕਲਾ 'ਚ ਹੈ, ਇਹਦਾ ਕੁਝ ਨਹੀਂ ਵਿਗੜਦਾ, ਚੜ੍ਹਦੀ ਕਲਾ 'ਚ ਰਹਿਣਾ ਇਹਨੂੰ, ਸਿੰਘ ਨੂੰ ਚੜ੍ਹਦੀ ਕਲਾ 'ਚ ਰਹੂਗਾ। ਜੋ ਸਰਕਾਰਾਂ ਦੋਵਾਂ ਦੀ ਮਿਲੀ ਭੁਗਤ ਏ, Punjab ਵਾਲੀ ਸਰਕਾਰ ਵੀ ਗੈਲ ਮਿਲੀ ਹੋਈ ਹੈ, ਸੈਂਟਰ ਵਾਲੀ ਵੀ ਗੈਲ ਮਿਲੀ ਵੀ ਹੋਈ, ਸਾਰੀ ਸਰਕਾਰਾਂ ਦੀ ਇੱਕੋ। ਡੱਲੇਵਾਲ ਨੂੰ ਚੱਕਣੇ ਨੂੰ ਕਹਿੰਦੇ ਆ, ਅਸੀਂ ਚੱਕਣ ਨਹੀਂ ਦੇਣਾ, ਚਾਹੇ ਜਾਨ ਚਲੀ ਜਾਏ ਉੱਤੇ। ਅਸੀਂ ਡਿਊਟੀ ਲਾਉਂਗੇ, ਦਿਨ ਰਾਤ ਦੀ ਲਗਾਏ, 4 ਦਿਨ ਦੀ ਲਗਾਏ, 5 ਦਿਨ, 12 ਮਹੀਨੇ ਹੋ ਜੂਗੇ ਹੁਣ ਪੂਰੇ।
ਅੱਜ ਕਿਹੜੀ ਕਿਹੜੀ ਜਥੇਬੰਦੀਆਂ ਤੁਹਾਡੇ ਸਮਰਥਨ?
ਇੱਥੇ ਦਾ ਕ੍ਰਾਂਤੀਕਾਰੀ ਯੂਨੀਅਨ ਨੇ ਸਮਰਥਨ ਸਾਰਿਆਂ ਦਾ ਨਾਲ।
ਜਿਸ ਤਰ੍ਹਾਂ ਇੱਕ ਗੱਲ ਸਾਹਮਣੇ ਆਈ ਸੀ, ਕਹਿ ਰਹੇ ਸੀਗੇ ਕਿ ਇਹ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤੀ ਨੇ ਲਾਇਆ, ਸੰਯੁਕਤ ਕਿਸਾਨ ਮੋਰਚਾ ਇਸ ਦੇ ਨਾਲ ਨਹੀਂ ਸੀਗਾ, ਪਰ ਹੁਣ ਜਿਹੜੀਆਂ ਜੋ ਜਥੇਬੰਦੀਆਂ ਸਮਰਥਨ ਦਿੰਦੀਆਂ ਹੋਈ ਵੀ ਨਜ਼ਰ ਆ ਰਹੀਆਂ।
ਸੁੱਖ ਕਿਸਾਨ ਮੋਰਚੇ ਦੀ ਕਾਲ ਆ ਉਹ ਅੱਜ ਦੀ ਪੰਧੇਰ ਨਾਲ, ਡੱਲੇ ਨਾਲ, ਸਾਹਿਬਾਂ ਨਾਲ। ਇਸ ਕਰਕੇ ਸਾਰੀ ਜਥੇਬੰਦੀਆਂ ਨੇ ਅੱਜ ਇਕੱਠਾ ਧਰਨਾ ਲਾਇਆ, ਸਾਰਿਆਂ ਦਾ ਸਮਰਥਨ ਹੈ। ਠੀਕ ਹੈ, ਮਤਭੇਦ ਨਿਆਰੇ ਨਿਆਰੇ ਹੁੰਦੇ ਆ ਕਿਸਾਨਾਂ ਦੇ, ਕੋਈ ਗੱਲ ਨਹੀਂ, ਅਸੀਂ ਤਾਂ ਸਾਰੇ ਇੱਕ ਹੈ, ਬੜੇ ਛੋਟੇ ਮੰਗ ਇੱਕ ਹੈ ਸਾਰਿਆਂ ਦੀ ਹਾਂਜੀ, ਸਾਰਿਆਂ ਦੀ ਇੱਕ ਮੰਗ ਹੈ, ਕਿਸੇ ਦਾ ਕੋਈ ਫਰਕ ਨਹੀਂ ਆਪਸ 'ਚ, ਕੋਈ ਉਹ ਨਹੀਂ ਹੈ।
ਮੰਗਾਂ ਸੇਮ ਨੇ MSP ਨੂੰ ਲੈ ਕੇ। ਫਿਰ ਲੱਗਦਾ ਨਹੀਂ ਕਿ ਜਿਵੇਂ ਅੰਦੋਲਨ ਪਿਛਲਾ ਅੰਦੋਲਨ ਸੀਗਾ ਉਸੇ ਅੰਦੋਲਨ ਦੀ ਤਰ੍ਹਾਂ ਇਕੱਠੇ ਹੋਣਾ ਚਾਹੀਦਾ?
ਉਹ ਸਿਖਰਾਂ 'ਤੇ ਪਹੁੰਚਣਾ ਇਸ ਤਰ੍ਹਾਂ ਹੋ ਜਾਊਗਾ ਸਾਰਾ ਅੰਦੋਲਨ। ਮੀਟਿੰਗਾਂ ਹੋ ਰਹੀਆਂ ਰੋਜ਼ ਦੀ ਰੋਜ਼, ਅੰਦੋਲਨ ਸਿਖਰਾਂ 'ਤੇ ਚੜ੍ਹਨਾ, ਦਿੱਲੀ ਪਹੁੰਚਣਾ ਪਹੁੰਚਣਾ। ਹੁਣ ਨਹੀਂ ਮਹੀਨੇ ਦੇ 2 ਮਹੀਨੇ ਦੇ ਸਾਰੇ ਇਕੱਠੇ ਹੋ ਕੇ ਪਹੁੰਚੂਗੇ ਜ਼ਰੂਰ, ਦਿੱਲੀ ਜਾਣਾ ਪਊਗਾ ਤੇ ਉੱਥੇ।
ਜਿਸ ਤਰ੍ਹਾਂ ਅੱਜ ਦਾ ਅੰਦੋਲਨ ਜਿਹੜਾ ਚੱਲ ਰਿਹਾ, ਇਹਦੇ ਨਾਲ ਕਈ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ, ਜਿਨ੍ਹਾਂ ਨੇ ਕਿਤੇ ਆਪਣੀ ਮੰਜ਼ਿਲ ਵੱਲ ਜਾਣਾ ਸੀ ਜਾਂ ਫਿਰ ਕਿਸੇ ਹੋਰ ਤਰ੍ਹਾਂ ਦੇ ਕੋਈ ਜ਼ਰੂਰੀ ਕੰਮ ਜਾਣਾ ਸੀ।
ਅਸੀਂ 8 ਦਿਨ ਪਹਿਲਾਂ ਕਾਲ ਦੇਤੀ, ਠੀਕ ਹੈ, 30 ਨੂੰ ਬੰਦ ਏ ਭਾਰਤ Punjab ਸਾਰੇ ਪਾਸੇ ਕਾਲ ਦਿੱਤੀ ਸੀ। ਜਿਹੜੇ ਮੂਰਖ ਹੈ, ਜਿਹੜੇ ਨਹੀਂ ਮੰਨਦੇ, ਪੁੱਠੇ ਚੱਲਣਾ, ਇਹਨਾਂ ਨੂੰ ਆਉਣਾ ਆਉਣਾ। ਜਿਹੜੇ ਸਮਝਦਾਰ ਹੈ, ਐਮਰਜੈਂਸੀ ਨੇ ਸਾਰੇ ਨੂੰ ਕੱਢ ਰਹੇ ਹੈ। ਜਿਹੜੇ ਸਮਝਦਾਰ ਨੇ ਤਾਂ ਆਪੇ ਨਹੀਂ ਆਉਂਦੇ ਘਰ ਤੋਂ। ਜਿਹੜੇ ਇਸ ਤਰ੍ਹਾਂ ਦੇ ਆ, ਜਿਹੜੇ ਕਹਿੰਦੇ ਆ ਚੱਲ ਅਸੀਂ ਲੰਘ ਜੂਗੇ, ਜ਼ਬਰਦਸਤੀ ਲੰਘ ਜੂਗੇ, ਲੜ ਕੇ ਲੰਘ ਜੂਗੇ, ਲੜੀ ਜਾਏ ਇੱਥੇ। ਹਾਂਜੀ, ਲੰਗਰ ਦਾ ਪ੍ਰਬੰਧ ਹੈ, ਕਿਸੇ ਸੰਗਤ ਨੂੰ ਭੁੱਖਾ ਨਹੀਂ ਰਹਿਣ ਦਿੰਦੇ। ਲੰਗਰ ਦਾ ਪੂਰਾ ਪ੍ਰੋਗਰਾਮ ਹੈ, ਹੁਣ ਲੰਗਰ ਆ ਜਾਊਗਾ। ਪਹਿਲਾਂ ਚਾਹ ਪਿਲਾ ਦੀ, ਪਕੌੜੇ ਖਿਲਾ ਦੇ, ਸਾਰਾ ਪ੍ਰੋਗਰਾਮ ਕਰਿਆ ਵਾ, ਹੁਣ ਲੰਗਰ ਖਿਲਾ ਦੇ।
ਸੋ ਤਸਵੀਰ ਜਿਹੜੀ ਹੈ ਤੁਹਾਨੂੰ ਹੋਰ ਵੀ ਦਿਖਾ ਦਈਏ ਕਿ ਸੰਗਤ ਦੇ ਲਈ ਜਿਹੜੀ ਹੈ ਚਾਹ ਦਾ ਪ੍ਰਬੰਧ ਵੀ ਕੀਤਾ ਗਿਆ। ਜਿਵੇਂ ਪਹਿਲਾਂ ਕਹਿੰਦੇ ਹੋਏ ਨਜ਼ਰ ਵੀ ਆ ਰਹੇ ਸਨ ਕਿ ਇਹ ਜੋ ਗੱਲ ਕਰੀਏ ਤਾਂ ਚੌਲ ਜਿਹੜੇ ਨੇ, ਜੋ ਚਾਵਲ ਨੇ, ਉਹ ਵੀ ਇੱਥੇ ਬਣਾਏ ਹੋਏ ਨੇ। ਅਤੇ ਦੂਜੀ ਤਰਫ ਜਿਸ ਤਰ੍ਹਾਂ Punjab ਰੋਡਵੇਜ਼ ਜਾਂ ਟਰਾਂਸਪੋਰਟ ਦੀ ਗੱਲ ਕਰੀਏ ਤਾਂ ਟਰਾਂਸਪੋਰਟ ਨੇ ਵੀ ਕਾਫੀ ਜਿਹੜਾ ਸਮਰਥਨ 4 ਘੰਟੇ ਦਾ ਇਸ ਜੋ Punjab bandh ਦੀ ਕਾਲ ਦੇ ਵਿੱਚ ਦਿੱਤਾ ਸੀਗਾ। ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਬੱਸਾਂ ਦੇ ਵਿੱਚ ਬੈਠੇ ਹੋਏ ਨੇ। ਕਿਸੇ ਨੇ ਆਪਣੀ ਮੰਜ਼ਿਲ ਵੱਲ ਜਾਣਾ ਸੀਗਾ, ਕਿਸੇ ਨੇ ਕਿਸੇ ਹੋਰ ਜ਼ਰੂਰੀ ਕੰਮ ਲਈ ਜਾਣਾ ਸੀ, ਪਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਾਫੀ ਦੂਰ ਤੱਕ ਜਿਹੜੀ ਹੈ ਇਹ ਲਾਈਨ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਲੋਕ ਜੋ ਦੂਰੋਂ ਦੂਰੋਂ ਜਿਹੜੇ ਨੇ ਆ ਰਹੇ ਨੇ। ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਟਰਾਂਸਪੋਰਟ ਜਿਹੜੀ ਹੈ ਇਸ ਸਮੇਂ ਰੁਕ ਚੁੱਕੀ ਹੈ। ਜਿਸ ਤਰ੍ਹਾਂ ਸਮਰਥਨ ਜਿਹੜਾ ਦਿੱਤਾ ਗਿਆ ਸੀਗਾ, ਉਸੇ ਸਮਰਥਨ ਨੂੰ ਲੈ ਕੇ ਤੇ ਕਿਤੇ ਨਾ ਕਿਤੇ ਜੋ ਹੈ ਜੋ ਲੋਕ ਵੀ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਦੂਜੀ ਤਰਫ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਹੈ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾ ਰਿਹਾ ਹੈ ਤੇ ਜੋ MSP ਜੇ ਤਮਾਮ ਮੰਗਾਂ ਨੇ ਉਹਨਾਂ ਨੂੰ ਲੈ ਕੇ ਵੀ ਜਿਹੜੀ ਹੈ, ਤੁਹਾਨੂੰ ਤਸਵੀਰਾਂ ਦੇ ਵਿੱਚ ਗੱਲ ਕਰੀਏ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇਸ ਸਮੇਂ ਜੋ ਹੈ ਇੱਥੇ ਜੋ ਇਕੱਠੇ ਹੋਏ ਹੋਏ ਨੇ ਤੇ ਕਾਫੀ ਜਿਹੜੇ ਨੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਇੱਕ ਵਾਰ ਫਿਰ ਤਸਵੀਰ ਦਿਖਾ ਦਈਏ ਕਿ ਉਹਨਾਂ ਦੇ ਲਈ ਇਹ ਪ੍ਰਬੰਧ ਵੀ ਜਿਹੜਾ ਪੂਰਨ ਤੌਰ ਤੇ ਜੋ ਕਿਸਾਨ ਨੇ ਉਹਨਾਂ ਦੇ ਵੱਲੋਂ ਕੀਤਾ ਗਿਆ। ਤੇ ਧਰਨੇ ਦੇ ਵਿੱਚ ਸਮਰਥਨ ਦੇਣ ਦੇ ਲਈ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਜਿਹੜੇ ਨੇ ਵਿੱਕੀ ਘਨੌਰ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ। ਵਿੱਕੀ ਜੀ, ਜਿਸ ਤਰ੍ਹਾਂ ਅੱਜ ਅੰਦੋਲਨ ਜਿਹੜਾ ਚੱਲ ਰਿਹਾ, ਭਾਰਤ Punjab bandh ਜਿਹੜੀ ਕਾਲ ਦਿੱਤੀ ਗਈ ਹੈ, ਕਿਸ ਤਰ੍ਹਾਂ ਜਿਹੜਾ ਸਮਰਥਨ ਇੱਥੇ ਮਿਲ ਰਿਹਾ?
ਦੇਖੋ, ਸਮਰਥਨ ਬਹੁਤ ਜ਼ਿਆਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਦਾ ਜਿਹੜੇ ਸਾਂਝਾ ਸੰਘਰਸ਼ ਹੈ ਇਹ ਤੁਰਿਆ ਹੋਇਆ, ਜਿਹਦੀ ਕਾਲ ਹੈ, ਇਹਦੀ 5-6 ਦਿਨ ਹੋ ਗਏ ਕਾਲ ਦਿੱਤੀ ਹੋਈ ਸੀ ਵੀ ਅੱਜ ਤਰੀਕ ਦੱਸੀ ਗਈ ਸੀ ਵੀ ਬੰਦ ਹੈ, ਤੇ ਸਰਕਾਰ ਨੇ ਵੀ ਤੇ ਸਰਕਾਰ ਦੇ ਦਾਇਰੇ ਨੇ ਵੀ ਜਿਹੜੀ ਹੈ ਕਾਫੀ ਸਪੋਰਟ ਕੀਤੀ ਹੈ। ਜਿਹੜੇ ਸਾਰੇ ਦੀ ਮਤਲਬ ਸਮਰਥਨ, ਸਾਰਿਆਂ ਦਾ ਸਮਰਥਨ ਹੈ ਜੀ ਧਰਨੇ ਨੂੰ, ਕਿਉਂਕਿ ਇਹ Punjab ਦੀ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੀ ਮੰਗਾਂ ਦਾ ਸਵਾਲ ਹੈ। ਕਿਉਂਕਿ ਜੋ ਬੀਜੇਪੀ ਪਿੱਛੇ ਵੀ 13 ਮਹੀਨੇ ਜਿਹੜਾ ਉੱਥੇ ਸੰਘਰਸ਼ ਚੱਲਦਾ ਰਿਹਾ, ਇਸ ਤੋਂ ਪਹਿਲਾਂ ਅੰਦੋਲਨ ਸੀਗਾ, ਤੇ ਹੁਣ ਦੁਬਾਰੇ ਵੀ ਇਹਨੂੰ ਸਾਲ ਹੋਣ ਵਾਲਾ ਆ ਗਿਆ, ਫਰਵਰੀ 'ਚ ਸਾਲ ਹੋ ਜਾਣਾ ਆ। ਤੇ 33 ਦਿਨ ਅੱਜ ਜਿਹੜਾ ਆਪਣਾ ਸਾਡੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਜੀ ਆਗੂ ਨੇ, ਉਹ 33 ਦਿਨ ਅੱਜ ਉਹਨਾਂ ਨੂੰ ਹੋ ਗਏ, ਉਹਨਾਂ ਦਾ ਕੋਈ ਵੀ ਸੈਂਟਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਕਿ ਉਹਨਾਂ ਤੱਕ ਹਾਲ ਤੱਕ ਜਿਹਨੇ ਰਾਬਤਾ ਨਹੀਂ ਕੀਤਾ ਵੀ ਤਾਂ ਕਿ ਕੋਈ ਗੱਲਬਾਤ ਹੋ ਸਕੇ, ਕੋਈ ਕਿਸੇ ਨਾਲ ਤਰ੍ਹਾਂ ਮਤਲਬ ਉਹਨਾਂ ਨੂੰ ਕੋਈ ਇਸ ਚੀਜ਼ ਦਾ ਹੈ ਨਹੀਂ ਵੀ ਉਹ ਇੱਦਾਂ ਲੱਗਿਆ ਵੀ ਜਿਵੇਂ ਬਾਰਡਰਾਂ ਨੂੰ ਦੇਖ ਕੇ ਤੁਸੀਂ ਕਹਿ ਹੀ ਸਕਦੇ ਹੋ ਵੀ ਜਿੱਦਾਂ ਇੱਕ Punjab ਉਹਨਾਂ ਦੇ ਨਾਲ ਹੈ ਹੀ ਨਹੀਂਗਾ। ਸੈਂਟਰ ਸਰਕਾਰ ਜੇ ਇੰਨਾ ਕੁ ਮਤਲਬ ਦੁਸ਼ਮਣ ਮੰਨਦੀ ਆ ਜਿਹੜੀ ਆਪਣੇ Punjab ਨੂੰ।
ਵਿੱਕੀ ਜੀ, ਪਿਛਲੇ ਅੰਦੋਲਨ 'ਚ ਕਾਫੀ ਸਮਰਥਨ ਸੀਗਾ ਜੋ ਜਥੇਬੰਦੀਆਂ ਦਾ ਆਪਸ ਦੇ ਵਿੱਚ, Punjab ਦੀ ਹੋਣ, ਹਰਿਆਣਾ ਦੀਆਂ ਹੋਣ, ਪੂਰੇ ਭਾਰਤ ਦੀਆਂ ਜਥੇਬੰਦੀਆਂ ਸੀਗੀਆਂ, ਪਰ ਇਸ ਅੰਦੋਲਨ ਦੇ ਵਿੱਚ ਕਿਹਾ ਜਾਂਦਾ ਹੈ ਕਿ ਕੁਝ ਕੁ ਜਥੇਬੰਦੀਆਂ ਨੇ Punjab ਦੀਆਂ, ਕਿ ਉਹਨਾਂ ਨੂੰ ਦੁਬਾਰਾ ਇਕੱਠੇ ਹੋ ਕੇ ਇੱਕ ਮੰਚ 'ਤੇ ਆ ਕੇ ਜਿਸ ਤਰ੍ਹਾਂ ਦਾ ਅੰਦੋਲਨ ਜੋ ਦਿੱਲੀ ਜਿਹੜਾ ਇੱਕ ਸੀਗਾ ਉਸ ਤਰ੍ਹਾਂ ਦਾ ਅੰਦੋਲਨ ਦੁਬਾਰਾ ਬਣੇ, ਉਸ ਤਰ੍ਹਾਂ ਦੀਆਂ ਜੋ ਜ਼ੋਰ ਪਾਇਆ ਜਾਵੇ ਸੈਂਟਰ ਦੇ ਉੱਪਰ, ਜਿਹੜੀਆਂ ਹੱਕੀ ਮੰਗਾਂ ਸੀਗੀਆਂ ਜਿਨ੍ਹਾਂ ਨੂੰ ਕਿਹਾ ਗਿਆ ਸੀਗਾ ਲਿਖ ਕੇ ਉਸ ਸਮੇਂ ਸੈਂਟਰ ਸਰਕਾਰ ਨੇ ਦਿੱਤਾ ਸੀਗਾ।
ਪਤਾ ਕੀ ਹੈ ਜੀ, ਦੇਖੋ ਮੇਰਾ ਤਾਂ ਇਹੀ ਮੰਨਣਾ ਹੈ, ਕਿਉਂਕਿ ਚਲੋ ਏਕੇ 'ਚ ਤਾਂ ਜਿੱਤ ਹੁੰਦੀ ਹੈ, ਤਾਂ ਇਹ 'ਚ ਕੋਈ ਦੋ ਰਾਏ ਨਹੀਂ ਹੈਗਾ, ਕਿਉਂਕਿ ਜਿਹੜਾ ਉਹ ਅੰਦੋਲਨ ਸੀਗਾ ਉਹ ਬਹੁਤ ਵੱਡੇ ਪੱਧਰ 'ਤੇ ਸੀਗਾ ਹੋਇਆ ਸੀ। ਹੁਣ ਕੁਛ ਨਾ ਕੁਛ ਰਾਜਨੀਤਿਕ ਜਾਂ ਗੈਰ ਰਾਜਨੀਤਿਕ ਤੋਂ ਜਥੇਬੰਦੀਆਂ ਦਾ ਥੋੜ੍ਹਾ ਹੈਗਾ ਆ, ਪਰ ਜਿਹੜਾ ਅੱਜ ਦੇ ਬੰਦ ਨੂੰ ਜਿਹੜਾ ਸਮਰਥਨ ਹੈ ਉਹ ਸਮੁੱਚੇ ਹੀ ਜਿਹੜਾ ਜਥੇਬੰਦੀਆਂ ਆ ਕਹਿ ਸਕਦੇ ਹਾਂ ਆਪਾਂ, ਕੋਈ ਵੀ ਅਦਾਰਾ ਹੋਵੇ, ਭਾਵੇਂ ਪ੍ਰਸ਼ਾਸਨ ਹੋਵੇ, ਸਾਰਿਆਂ ਨੇ ਸਪੋਰਟ ਕੀਤਾ ਆ, ਕਿਉਂਕਿ ਇੱਕ ਜਿਹੜਾ ਬੜਾ ਆਗੂ ਕੋਈ ਪੈਦਾ ਹੁੰਦਾ 50 ਸਾਲਾਂ 'ਚ ਇੱਕ ਡੱਲੇਵਾਲ ਵਰਗਾ ਆਗੂ ਪੈਦਾ ਹੁੰਦਾ ਆ, ਤੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਇੱਕ ਕਾਲ ਸੀਗੀ, ਉਹਨਾਂ ਦੇ ਦੇਖ ਕੇ, ਉਹਨਾਂ ਨੂੰ ਸਮਰਥਨ ਦੇਖ ਕੇ, ਉਹਨਾਂ ਦੀ ਸਿਹਤ ਦੇ ਹਾਲ ਦੇਖ ਕੇ ਇੱਕ ਸੈਂਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਇਹ ਇੱਕ ਮੈਸੇਜ ਦਿੱਤਾ ਹੈ ਵੀ ਕਿਉਂਕਿ ਕੱਲ੍ਹ ਤੁਸੀਂ ਇਹ ਨਾ ਸਮਝੋ ਵੀ ਦੋ ਫਾੜ ਹੈ, ਜਿਹੜਾ ਕਿ Punjab ਦਾ ਕਿਸਾਨ ਮਜ਼ਦੂਰ ਜਾਂ ਸਮੁੱਚੇ ਭਾਰਤ ਦਾ ਜਿਹੜਾ ਕਿਸਾਨ ਮਜ਼ਦੂਰ ਹੈ ਉਹ ਇੱਕ ਹੈ।
ਸੋ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਇੱਕ ਵਾਰ ਫਿਰ ਜਿਹੜੀ ਇਹ ਤਸਵੀਰਾਂ ਦਿਖਾ ਦਈਏ ਕਿ ਲੋਕ ਜਿਹੜੇ ਨੇ ਇਸ ਸਮੇਂ ਅੰਦੋਲਨ ਦੇ ਜਿਸ ਤਰ੍ਹਾਂ ਚੱਲ ਰਿਹਾ ਉਸ ਦੇ ਵਿੱਚ ਕਾਫੀ ਪਰੇਸ਼ਾਨ ਵੀ ਜਿਹੜੇ ਨੇ ਹੋ ਰਹੇ ਨੇ, ਤੇ ਜੋ ਇਸ ਸਮੇਂ ਬੱਸਾਂ ਦੇ ਵਿੱਚ ਜਿਹੜੇ ਨੇ ਜਿਨ੍ਹਾਂ ਨੇ ਆਪਣੀ ਮੰਜ਼ਿਲ ਦੇ ਵੱਲ ਜਾਣਾ ਸੀਗਾ, ਉਹ ਵੀ ਆਪਣੀ ਜਿਵੇਂ ਦੱਸਿਆ ਜਾ ਰਿਹਾ ਕਿ ਸਵੇਰੇ 7 ਤੋਂ ਲੈ ਕੇ 4 ਵਜੇ ਤੱਕ ਇਹ ਅੰਦੋਲਨ ਜਿਹੜਾ ਚੱਲਣਾ ਹੈ, ਤੇ ਉਸ ਅੰਦੋਲਨ ਦੇ ਵਿੱਚ ਕਿਤੇ ਨਾ ਕਿਤੇ ਸਮਰਥਨ ਜਿਹੜਾ ਪੂਰਨ ਤੌਰ ਦੇ ਉੱਪਰ Punjab ਦੇ ਵਿੱਚ ਜੋ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਪਾਰਸ ਦੇ ਨਾਲ ਗੁਰਪ੍ਰੀਤ ਇਮਾਨ, ABP Sanjha, Shambhu border, Sandarsi.